ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਿਹਤ ਨੂੰ ਲੈ ਕੇ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ ਤੇ ਦੱਸ ਦਈਏ ਕਿ ਹੁਣ ਸਿਹਤ ਦੇ ਵਿੱਚ ਕਾਫੀ ਸੁਧਾਰ ਹੈ, ਪਰੰਤੂ ਲਗਾਤਾਰ ਸਵਾਲ ਇਹ ਬਣਿਆ ਹੋਇਆ ਸੀ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਕਿ ਉਹਨਾਂ ਦੀ ਸਿਹਤ ਕਿਵੇਂ ਵਿਗੜ ਚੁੱਕੀ ਅਚਾਨਕ। ਤੇ ਦੂਜੇ ਪਾਸੇ ਦੱਸ ਦਈਏ ਕਿ ਲਗਾਤਾਰ ਹੁਣ ਬਿਆਨ ਦਿੱਤੇ ਜਾ ਰਹੇ ਨੇ ਤੇ ਉਹਨਾਂ ਦੇ ਵੱਲੋਂ ਜਿਹੜੇ ਕਿ ਲਗਾਤਾਰ ਇਹ ਕਿਹਾ ਦੱਸਿਆ ਜਾ ਰਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਕਿ ਪੰਜਾਬ ਦੀ ਫਿਕਰ ਕਰ ਰਹੇ ਸੀ ਤੇ ਜਿਸ ਤੋਂ ਬਾਅਦ ਹੜ੍ਹਾਂ ਦੇ ਦੌਰਾਨ ਉਹਨਾਂ ਦੇ ਵੱਲੋਂ ਦੋ ਤਿੰਨ ਦਿਨ ਜਿਹੜਾ ਕਿ ਲਗਾਤਾਰ ਦੌਰੇ ਕੀਤੇ ਗਏ ਤੇ ਉੱਥੇ ਉਹਨਾਂ ਨੇ ਆਪਣਾ ਖਾਣਾ ਪੀਣਾ ਵੀ ਸਹੀ ਤਰੀਕੇ ਦੇ ਨਾਲ ਨਹੀਂ ਖਾਧਾ ਤੇ ਜਿਸ ਦੇ ਦੌਰਾਨ ਧਿਆਨ ਨਾ ਰੱਖਣ ਕਾਰਨ ਜਿਹੜੇ ਕਿ ਉਹਨਾਂ ਦੀ ਹਾਲਤ ਵਿਗੜ ਗਈ ਤੇ ਜਿਸ ਤੋਂ ਬਾਅਦ ਲਗਾਤਾਰ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਆ ਜਿਹੜੀ ਕਿ ਉਹਨਾਂ ਦਾ ਪਤਾ ਲੈਣ ਦੇ ਲਈ ਹਸਪਤਾਲ ਪਹੁੰਚੀ ਹੈ ਤੇ ਜਿਸ ਦੇ ਦੌਰਾਨ ਖੇਤੀਬਾੜੀ ਮੰਤਰੀ ਤੇ ਹਰਦੀਪ ਸਿੰਘ ਮੁੰਡੀਆਂ ਵੀ ਜਿਹੜੇ ਕਿ ਉੱਥੇ ਪਹੁੰਚੇ ਨੇ ਤੇ ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਿਹਤ ਦੇ ਵਿੱਚ ਕਾਫੀ ਸੁਧਾਰ ਆਇਆ ਹੋਇਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਲਦ ਜਿਹੜਾ ਕਿ ਲੋਕਾਂ ਦੇ ਵਿੱਚ ਵਿਚਰਨਗੇ। ਹੋਰ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਪ੍ਰੋਬਲਮ ਆਈ ਪੰਜਾਬ ਦੇ ਜਿਹੜੀ ਵਿਪਤਾ ਦੀ ਘੜੀ ਦੇ ਵਿੱਚ ਆਪ ਦਿਨ ਰਾਤ ਨਾਲ ਹੋ ਕੇ ਉਹਨਾਂ ਦੇ ਲੋਕਾਂ ਦਾ ਦੁੱਖ ਦਰਦ ਵੰਡਾਇਆ, ਲੋਕਾਂ ਦਾ ਹਾਲ ਚਾਲ ਪੁੱਛਿਆ। ਪ੍ਰਸ਼ਾਸਨ ਨੂੰ ਹੁਕਮ ਲਗਾਏ ਗਏ ਕਿ ਪੂਰੇ ਪੰਜਾਬ ਦੇ ਜਿਹੜੇ ਹੜ੍ਹ ਵਾਲੇ ਖੇਤਰ ਆ ਉਹਨਾਂ 'ਚ ਆਪ ਦੌਰਾ ਕੀਤਾ ਅਤੇ ਅਫਸਰ ਪ੍ਰਸ਼ਾਸਨ ਨੂੰ ਵੀ ਸਾਰਾ ਹੁਕਮ ਲਗਾਏ ਗਏ ਕਿ ਇਹਨਾਂ ਦਾ ਜਿਹੜਾ ਖਾਣ ਪੀਣ ਦਾ, ਇਹਨਾਂ ਦੇ ਡੰਗਰਾਂ ਦਾ, ਇਹਨਾਂ ਦਾ ਸਾਰਾ ਖਿਆਲ ਰੱਖਿਆ ਜਾਵੇ। ਸੋ ਉਹਨਾਂ ਦੇ ਜਦੋਂ ਬਰਸਾਤ ਦੇ ਮੌਸਮ ਦੇ ਵਿੱਚ ਜਿਵੇਂ ਖੁੱਡੀਆਂ ਸਾਹਿਬ ਨੇ ਦੱਸਿਆ ਸਤਿਕਾਰਯੋਗ ਨੇ ਕਿ ਖਾਣਾ ਪੀਣਾ ਟਾਈਮੋ ਬਟਾਈਮ ਹੋ ਗਿਆ, ਮਾਨ ਸਾਹਿਬ ਨੂੰ ਲੋਕਾਂ ਦੇ ਦਰਦ ਦੇ ਵਿੱਚ, ਲੋਕਾਂ ਦੇ ਦੁੱਖ ਦੇ ਵਿੱਚ ਦੱਸ ਰਹੇ ਸੀ ਕਿ ਨੀਂਦ ਵੀ ਆਉਣੋਂ ਹਟ ਗਈ ਸੀ, ਕਿਉਂਕਿ ਇੰਨਾ ਦੁੱਖ ਸੀ ਪੰਜਾਬ ਦਾ। ਉੱਤੋਂ ਦੱਸ ਰਹੇ ਸੀ ਕਿ ਟੈਨਸ਼ਨ ਕਿ ਇੰਨਾ ਜਿਹੜਾ ਜ਼ਿਆਦਾ ਲੋਕਾਂ ਦਾ ਨੁਕਸਾਨ ਹੋਇਆ, ਕਈ ਸੌ ਕਰੋੜ ਰੁਪਈਆ, ਹਜ਼ਾਰ ਕਈ ਹਜ਼ਾਰ ਕਰੋੜ ਲੋਕਾਂ ਦੀ ਜਿਹੜੀ ਫਸਲ ਰੁੜ ਗਈ, ਉਹ ਨੁਕਸਾਨ ਲੋਕਾਂ ਦਾ ਦੁੱਖ ਦਰਦ ਦੇਖਿਆ ਨਹੀਂ ਗਿਆ, ਨੀਂਦ ਆਉਣੋਂ ਹਟ ਗਈ। ਉਸੇ ਨੀਂਦ ਜਿਹੜੀ ਨਾ ਆਈ, ਉੱਧਰੋਂ ਭੁੱਖ ਲੱਗਣੋਂ ਹਟ ਗਈ, ਖਾਣਾ ਪੀਣਾ ਨਹੀਂ ਖਾ ਹੋਇਆ, ਉਹਦੇ ਕਾਰਨ ਜੇ ਬਿਮਾਰ ਹੋਏ ਆ। ਪਰ ਦੇਖੋ ਇਹੋ ਜਿਹੇ ਦੁੱਖ ਦੇ ਵਿੱਚ ਆਪ ਹੌਸਪੀਟਲ ਫਿਰ ਵੀ ਸਾਡੇ ਨਾਲ ਜਿਹੜੀਆਂ ਗੱਲਾਂ ਬਾਤਾਂ ਕੀਤੀਆਂ ਪੰਜਾਬ ਦੇ ਲੋਕਾਂ ਦਾ, ਸਾਨੂੰ ਇਹੀ ਉਹਨਾਂ ਨੇ ਹੁਕਮ ਲਗਾਇਆ ਗਿਆ ਕਿ ਸਾਨੂੰ ਇਹੀ ਕਿਹਾ ਕਿ ਤੁਸੀਂ ਲੋਕਾਂ ਦੇ ਵਿੱਚ ਰਹੋ, ਮੈਂ ਬਿਲਕੁਲ ਠੀਕ ਹਾਂ, ਦੋ ਦਿਨ ਦੇ ਵਿੱਚ ਮੈਂ ਬਾਹਰ ਆ ਕੇ ਫਿਰ ਉਸੇ ਤਰ੍ਹਾਂ ਹੀ ਪੰਜਾਬ ਦੇ ਲੋਕਾਂ ਦੇ ਨਾਲ ਜਾ ਕੇ ਲੋਕਾਂ ਦਾ ਦੁੱਖ, ਆਪਾਂ ਲੋਕਾਂ ਦੀ ਇਹਦੀ ਸਹਾਇਤਾ ਕਰਾਂਗੇ। ਸਾਨੂੰ ਇਹ ਕਿਹਾ ਕਿ ਤੁਸੀਂ ਫਿਲਹਾਲ ਲੋਕਾਂ ਦੇ ਮੰਡ ਵਾਲੇ ਏਰੀਏ 'ਚ ਜਿਹੜੇ ਜਿਹੜੇ ਖੇਤਰਾਂ ਦੇ ਵਿੱਚ ਪਾਣੀ ਆਇਆ ਹੋਇਆ ਉੱਥੇ ਪਹੁੰਚੋ, ਉਹਨਾਂ ਦਾ ਹਾਲ ਦੁੱਖ ਸੁੱਖ ਦੇਖੋ, ਉਹਨਾਂ ਦਾ ਉਹਨਾਂ ਦਾ ਸਾਰਾ ਖਾਣ ਪੀਣ ਦਾ ਪ੍ਰਸ਼ਾਸਨ ਨੂੰ ਨਾਲ ਲੈ ਕੇ ਉਹਨਾਂ ਦੀ ਸਿਹਤ ਦਾ ਖਿਆਲ ਰੱਖੋ। ਸੋ ਮੈਂ ਤੁਹਾਡੇ ਚੈਨਲ ਰਾਹੀਂ ਸਾਰੇ ਪੰਜਾਬ ਨੂੰ ਦੱਸਣਾ ਚਾਹਾਂਗਾ ਕਿ ਮਾਨ ਸਾਹਿਬ ਬਿਲਕੁਲ ਠੀਕ ਹੈ, ਦੋ ਦਿਨ 'ਚ ਠੀਕ ਹੋ ਕੇ ਉਹ ਘਰੇ, ਦੋ ਜਾਂ ਤਿੰਨ ਦਿਨ 'ਚ ਘਰੇ ਆਉਣਗੇ, ਘਰੋਂ ਘਰੇ ਬੈਠਣਗੇ ਨਹੀਂ, ਕਿਉਂਕਿ ਉਹਨਾਂ ਨੂੰ ਪੰਜਾਬ ਦੇ ਲੋਕਾਂ ਦਾ ਜਿਹੜਾ ਇਸ ਬਿਪਤਾ ਦੀ ਘੜੀ 'ਚ ਪੂਰੀ ਚਿੰਤਾ, ਹੌਸਪੀਟਲ ਪਏ ਪਏ ਵੀ ਜਿਹੜੀ ਚਿੰਤਾ ਉਹ ਇਸ ਟਾਈਮ ਪੰਜਾਬ ਦੇ ਹੜ੍ਹ ਪੀੜਤ ਲੋਕਾਂ ਦੀ ਆ। ਸੋ ਗੱਲ ਕਰ ਰਹੇ ਸੀਗੇ ਕਿ ਕੇਂਦਰ ਸਰਕਾਰ ਦੇਖੋ, ਇਹੋ ਜਿਹੇ ਹਾਲਾਤ ਮੋਦੀ ਸਾਹਿਬ ਨੇ ਅਜੇ ਤੱਕ ਕੋਈ ਟਵੀਟ ਨਹੀਂ ਕੀਤਾ, ਅੱਜ ਤੱਕ ਪੰਜਾਬ ਦਾ ਕੋਈ ਦੁੱਖ ਨਹੀਂ ਵੰਡਾਇਆ। ਜਿਹੜੇ ਮੰਤਰੀ ਸਾਹਿਬਾਨ ਆਏ, ਜਿਵੇਂ ਭਰਾ ਜੀ ਪੁੱਛ ਰਹੇ ਸੀ ਕਿ ਉਹ ਕਹਿੰਦੇ ਮਾਈਨਿੰਗ ਕਾਰਨ ਹੋਇਆ, ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਬੀਜੇਪੀ ਨੂੰ, ਸਾਰੀ ਲੀਡਰਸ਼ਿਪ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਇਹੋ ਜਿਹੇ ਦੁੱਖ ਦੇ ਟਾਈਮ 'ਤੇ ਵੀ ਆਪਾਂ ਆਪਣੀ ਪੋਲਿਟਿਕਸ ਚਮਕਾਉਣ ਆਉਂਦੇ ਹਾਂ। ਦੇਖੋ, ਪਹਿਲੀ ਸਰਕਾਰ ਹੈ, ਪਹਿਲੀ ਪਾਰਟੀ ਦੇ ਮੰਤਰੀ ਸਾਹਿਬਾਨ, ਵਰਕਰ ਸਾਹਿਬਾਨ, ਐਮਪੀ ਸਾਹਿਬਾਨ ਆਪਣਾ ਕਰੋੜਾਂ ਦਾ ਫੰਡ ਵੀ ਦੇ ਰਹੇ ਆ, ਆਪ ਉੱਥੇ ਬਿਨਾਂ ਤਿਆਰ ਹੋਏ ਲੋਕਾਂ ਦੇ ਵਿੱਚ, ਕਿਉਂਕਿ ਤਿਆਰ ਹੋਣ ਦਾ ਤਾਂ ਟਾਈਮ ਹੀ ਨਹੀਂ, ਅਠਾਰਾਂ ਅਠਾਰਾਂ ਘੰਟੇ ਸੇਵਾ ਨਿਭਾ ਰਹੇ ਆ। ਸੋ ਪਹਿਲੀ ਸਰਕਾਰ ਹੈ ਜਿਹੜੇ ਲੋਕ ਵੀ ਖੁਸ਼ ਨੇ ਕਿ ਇਹੋ ਜਿਹੀ ਦੁੱਖ ਦੀ ਘੜੀ 'ਚ ਸਾਡੇ ਵਿੱਚ ਆਮ ਆਦਮੀ ਪਾਰਟੀ ਦੇ ਸਾਰੇ ਵਰਕਰ ਸਾਹਿਬਾਨ, ਐਮ ਐਲ ਏ ਸਾਹਿਬਾਨ, ਮੰਤਰੀ ਸਾਹਿਬਾਨ, ਐਮ ਪੀ ਸਾਹਿਬਾਨ ਜਿਹੜੇ ਸਾਰੇ ਹੀ ਸ਼ਾਮਲ ਹੋ ਕੇ ਪੰਜ ਪੰਜਾਬ ਦੇ ਲੋਕ ਦੀ ਵਾਹ ਵਾਹ ਕਰ ਰਹੇ ਮਾਨ ਸਾਹਿਬ ਦੀ, ਆਮ ਆਦਮੀ ਪਾਰਟੀ ਦੀ, ਕਿ ਲੋਕ ਇਸ ਦੁੱਖ ਦੀ ਘੜੀ 'ਚ ਪਹਿਲੀ ਸਰਕਾਰ ਹੈ ਜਿਹੜੀ ਸਾਡੇ ਵਿੱਚ ਹੋਈ ਆ।
ਪੰਜਾਬ ਦੇ ਲੋਕ ਵੀ ਇਸ ਦਰਦ ਨੂੰ ਜਾਣਦੇ।
ਮੰਤਰੀ ਜੀ, ਹੁਣ ਜਾਣਕਾਰੀ ਆਈ ਹੈ ਕਿ ਪੀਐਮ ਜਿਹੜੇ ਨੇ ਉਹ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕਰਨਗੇ, ਪੰਜਾਬ ਆਣਗੇ, ਹਿਮਾਚਲ ਆਣਗੇ, ਜੰਮੂ ਕਸ਼ਮੀਰ ਆਣਗੇ, ਇਸ ਇਲਾਕੇ ਦਾ ਉਹ ਦੌਰਾ ਕਰਨਗੇ, ਇਸ ਤਰ੍ਹਾਂ ਦੀ ਜਾਣਕਾਰੀ ਮਿਲ ਰਹੀ ਹੈ।
ਬਹੁਤ ਚੰਗੀ ਗੱਲ ਹੈ ਜੀ ਜੇ ਆ ਜਾਣ ਤੇ। ਅਸੀਂ ਵੀ ਇਹੀ ਬੇਨਤੀ ਕਰਦੇ ਹਾਂ ਕਿ ਪੰਜਾਬੀਅਤ ਦੇ ਨਾਲ ਖੜੋ। ਜਿਹੜਾ ਪੰਜਾਬ ਦੇ ਲੋਕ ਹੈ, ਹਰ ਥਾਂ ਪੂਰੇ ਸਟੇਟਾਂ 'ਚ ਜਾ ਕੇ, ਇੱਥੋਂ ਤੱਕ ਬਾਹਰਲੇ ਦੇਸ਼ਾਂ 'ਚ ਵੀ ਜਾ ਕੇ ਪੰਜਾਬੀ ਲੋਕਾਂ ਦੇ ਦੁੱਖ ਦਰਦ ਦੇ ਵਿੱਚ ਖੜ੍ਹੇ ਆ। ਸੋ ਸਾਨੂੰ ਜੇ ਅੱਜ ਸਾਡਾ ਪ੍ਰਧਾਨ ਮੰਤਰੀ ਆ ਕੇ ਖੜ੍ਹ ਜਾਵੇ, ਹੋਰ ਕੀ ਚਾਹੀਦਾ? ਖੜ੍ਹਦਾ ਹੀ ਨਹੀਂ ਕੋਈ, ਅੱਜ ਤੱਕ ਕੋਈ ਟਵੀਟ ਨਹੀਂ ਕੀਤਾ। ਜੇ ਅੱਜ ਖਬਰ ਆਈ ਹੈ ਤੇ ਮੈਂ ਤਾਂ ਕਹਾਂਗਾ ਕਿ ਅੱਜ ਪਰਮਾਤਮਾ ਸ਼ੁਕਰ ਹੈ ਕਿ ਮੋਦੀ ਸਾਹਿਬ ਨੂੰ ਅਕਲ ਆਈ ਹੈ, ਸਾਡੇ ਪੰਜਾਬੀਆਂ ਦੇ ਲਈ ਜੇ ਦੁੱਖ 'ਚ ਖੜਨਗੇ। ਸਾਡਾ ਜਿਵੇਂ ਮਾਨ ਸਾਹਿਬ ਕਹਿ ਰਹੇ ਸੀਗੇ ਕਿ ਸਾਡਾ ਹੀ ਪੈਸਾ ਸਾਨੂੰ ਦੇ ਦੇਵੇ, ਸਾਡੇ ਪੰਜਾਬੀਆਂ ਦਾ ਪੈਸਾ ਸਾਨੂੰ ਦਿੱਤੇ ਹੋਏ ਟੈਕਸ ਦਾ ਪੈਸਾ ਸਾਨੂੰ ਦੇ ਦੇਵੇ, ਤੇ ਸਾਡਾ ਜਿਹੜਾ ਦੁੱਖ ਅੱਧਾ ਹੋ ਸਕਦਾ।
ਮੁੰਡੇ ਸਾਹਿਬ, ਕੱਲ ਬੀਬੀਐਮਬੀ ਦੇ ਚੇਅਰਮੈਨ ਸਾਹਿਬ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ। ਉਹਨਾਂ ਨੇ ਕਿਹਾ ਕਿ ਨਦੀਆਂ ਦੀ ਜਿਹੜੀ ਸਫਾਈ ਨਹੀਂ ਹੋਈ ਹੈਗੀ, ਉਸ ਕਾਰਨ ਇਹ ਇੰਨੇ ਬਾੜ ਆਈ।
ਦੇਖੋ, ਰੀ ਰੀਸੈਲਟਿੰਗ ਵੀ ਕੇਂਦਰ ਸਰਕਾਰ ਨੂੰ ਜਦੋਂ ਵੀ ਮੰਗ ਕੀਤੀ ਗਈ ਕਿ ਰੀਸੈਲਟਿੰਗ ਕਰਨੀ ਹੈ, ਇਹਨਾਂ ਨੇ ਇਹਨੂੰ ਇਲੀਗਲ ਮਾਈਨਿੰਗ ਦਾ ਰੂਪ ਦੇ ਦਿੱਤਾ। ਸੋ ਇਹ ਸਾਰਾ ਕੇਂਦਰ ਸਰਕਾਰ ਜਿਹੜੀ ਹੈ ਇਹਨੇ ਰੋਕ ਲਗਾ ਰੱਖੀ। ਪਤਾ ਨਹੀਂ ਪੰਜਾਬ ਨੂੰ ਇਹਨਾਂ ਨੂੰ ਸੋਚ ਸੀ, ਇਹਨਾਂ ਨੂੰ ਪਤਾ ਸੀ ਕਿ ਪੰਜਾਬ ਜੇ ਰੀਸੈਲਟਿੰਗ ਕਰਾਂਗੇ ਬਚ ਜੂਗਾ। ਇਹਨਾਂ ਨੇ ਪੰਜਾਬ ਨੂੰ ਡੋਬਣ ਦੀਆਂ ਤਿਆਰੀਆਂ 'ਚ ਸਾਨੂੰ ਆਪਣੇ ਦਰਿਆ ਵੀ ਸਾਫ਼ ਨਹੀਂ ਕਰਨ ਦਿੱਤੇ। ਪਰ ਹੁਣ ਇਹਨਾਂ ਨੂੰ ਬੇਨਤੀ ਕਰਾਂਗੇ ਕਿ ਸਾਨੂੰ ਜਿਹੜੀ ਜਦੋਂ ਪਾਣੀ ਘਟਦਾ ਪੂਰੇ ਦਰਿਆਵਾਂ ਦੀ ਰੀਸੈਲਟਿੰਗ ਕਰ ਦਿੱਤੀ ਜਾਵੇ, ਤਾਂ ਜੋ ਪੰਜਾਬ ਨੂੰ ਜਿਹੜਾ ਹਰ ਵਾਰ ਦੋ ਚਾਰ ਸਾਲ ਬਾਅਦ ਇਹ ਬਾੜ ਆ ਜਾਂਦੀ ਹੈ, ਲੋਕਾਂ ਦਾ ਨੁਕਸਾਨ ਹੋ ਜਾਂਦਾ। ਵੈਸੇ ਤਾਂ ਅਠਾਸੀ ਤੋਂ ਬਾਅਦ ਕਿੰਨੇ ਸਾਲਾਂ ਬਾਅਦ ਇਹ ਬਹੁਤ ਵੱਡੀ ਜਿਹੜਾ ਆਫਤ ਆਈ ਹੈ, ਪਰ ਫਿਰ ਵੀ ਪੰਜਾਬੀ ਦੇਖੋ ਹੌਸਲਾ ਨਹੀਂ ਛੱਡਦੇ। ਪੰਜਾਬੀ ਜਿਹੜੇ ਮੰਡ ਦਰਿਆਵਾਂ ਦੇ ਵਿੱਚ ਪਿੰਡਾਂ ਦੇ ਪਿੰਡ ਰੁੜ ਗਏ, ਉਹਨਾਂ ਦੇ ਵਿੱਚ ਬੈਠੇ ਘਰਾਂ ਦੇ ਵਿੱਚ ਬੈਠ ਕੇ ਵੀ ਜਦੋਂ ਅਸੀਂ ਜਾਂਦੇ ਹਾਂ ਤੇ ਉਹ ਕਹਿੰਦੇ ਜੀ ਅਸੀਂ ਇਸ ਲੜਾਈ ਨਜਿੱਠਣ ਨੂੰ ਤਿਆਰ ਹੈ। ਸਾਨੂੰ ਬੜੀ ਖੁਸ਼ੀ ਹੈ ਕਿ ਪੰਜਾਬ ਸਰਕਾਰ ਸਾਡੇ ਦੁੱਖ ਦੀ ਘੜੀ 'ਚ ਨਾਲ ਖੜ੍ਹੀ ਹੈ, ਸਾਨੂੰ ਰਾਸ਼ਨ ਪਹੁੰਚਾ ਰਹੀ ਹੈ, ਸਾਡੇ ਡੰਗਰਾਂ ਦਾ ਚਾਰਾ ਪਹੁੰਚਾ ਰਹੀ ਹੈ। ਸੋ ਮੈਂ ਅੱਜ ਫਿਰ ਤੁਹਾਡੇ ਚੈਨਲ ਰਾਹੀਂ ਉਹਨਾਂ ਪਿੰਡਾਂ ਨੂੰ ਬੇਨਤੀ ਕਰਦਾ ਕਿ ਜੇ ਲੱਗ ਰਿਹਾ ਕਿ ਪਾਣੀ ਵੱਧ ਰਿਹਾ ਜਾਂ ਬਰਸਾਤ ਨਹੀਂ ਹਟ ਰਹੀ ਤੇ ਥੋੜ੍ਹੇ ਦਿਨਾਂ ਵਾਸਤੇ ਆਪਾਂ ਬਾਹਰ ਆ ਜਾਈਏ। ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਉਹਨਾਂ ਦਾ ਸਾਰੇ ਰਹਿਣ ਦਾ, ਖਾਣ ਪੀਣ ਦਾ ਬੰਦੋਬਸਤ ਕੀਤਾ ਗਿਆ ਤੇ ਸਾਰੇ ਰਲ ਮਿਲ ਕੇ ਬਾਹਰ ਆ ਕੇ ਆਪਾਂ ਇਸ ਦੁੱਖ ਦੀ ਘੜੀ ਤੋਂ ਜਿਹੜਾ ਟਾਈਮ ਪਾਸ ਕਰੀਏ ਤੇ ਪਰਮਾਤਮਾ ਅੱਗੇ ਅਰਦਾਸ ਕਰੀਏ। ਸਾਰੇ ਦੇਸ਼ ਵਾਸੀਆਂ ਨੂੰ ਮੈਂ ਬੇਨਤੀ ਕਰਦਾ ਕਿ ਸਤਿਗੁਰੂ ਅੱਗੇ ਜਦੋਂ ਅਰਦਾਸ ਕਰਾਂਗੇ, ਪਰਮਾਤਮਾ ਅੱਗੇ ਅਰਦਾਸ ਕਰਾਂਗੇ, ਤੇ ਇਹ ਜਿਹੜੀ ਬਿਪਤਾ ਦੀ ਘੜੀ ਛੇਤੀ ਜਿਹੜੀ ਹੈ ਖਤਮ ਹੋਵੇ ਤੇ ਪੰਜਾਬੀ ਫਿਰ ਮੁੜ ਖੁਸ਼ ਹੋ ਕੇ ਆਪਣੇ ਪੰਜਾਬ ਨੂੰ ਫਿਰ ਰੰਗਲਾ ਪੰਜਾਬ ਬਣਾਉਣ ਦੀ ਜਿਹੜੀ ਸਥਿਤੀ ਚੱਲ ਪੈਣ। ਸੋ ਬਹੁਤ ਸਾਰੇ ਪੰਜਾਬੀ ਜਿਹੜੇ ਅੱਜ ਇਸ ਬਿਪਤਾ ਵਾਲੇ ਸਾਡੇ ਪਰੇਸ਼ਾਨ ਭਰਾਵਾਂ ਦੀ, ਹੜ੍ਹ ਪੀੜਤ ਲੋਕਾਂ ਲਈ ਮਦਦ ਕਰ ਰਹੇ ਆ, ਸੋ ਉਹਨਾਂ ਦਾ ਵੀ ਮੈਂ ਬਹੁਤ ਧੰਨਵਾਦੀ ਹਾਂ, ਜਿਹੜੇ ਪੰਜਾਬੀ ਆ ਰਲ ਮਿਲ ਕੇ ਪੰਜਾਬ ਦੇ ਦੁੱਖ ਨੂੰ ਵੰਡਾ ਰਹੇ।